ਜੀ ਸਰ, ਤੁਸੀਂ ਅਮਰਗੜ੍ਹ ਜੁਆਇਨ ਕੀਤਾ ਸਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਡੀਐਸਪੀ ਸੰਜੀਵ ਕਪੂਰ, ਜੋ ਕਿ ਹੁਣੇ ਰੀਸੈਂਟਲੀ ਅਮਰਗੜ੍ਹ ਸਬ ਡਿਵੀਜ਼ਨ ਨੂੰ ਜੁਆਇਨ ਕੀਤਾ ਹੈ ਤੇ ਇੱਥੇ ਜੁਆਇਨ ਕਰਦੇ ਸਾਰ ਅੱਜ ਪੱਤਰਕਾਰਾਂ ਨਾਲ ਵੀ ਮੀਟਿੰਗ ਆਪਾਂ ਕੀਤੀ ਹੈ ਤੇ ਇਹਨਾਂ ਨਾਲ ਰਾਬਤਾ ਕਰਕੇ ਏਰੀਆ ਬਾਰੇ ਕਾਫੀ ਕੁਝ ਜਾਣੂ ਹੋਏ ਹਾਂ। ਤੇ ਮੈਂ ਤੁਹਾਡੇ ਪੱਤਰਕਾਰਾਂ ਭਰਾਵਾਂ ਰਾਹੀਂ ਇੱਕ ਸਮਾਜ ਦੇ ਲੋਕਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਹੈ ਨਸ਼ੇ ਸੰਬੰਧੀ, ਕਿ ਨਸ਼ੇ ਦੇ ਕੋਹੜ ਨੂੰ ਅਸੀਂ ਵੱਢਣਾ ਵਾ, ਉਸ ਨੂੰ ਵੱਢਣ ਦੇ ਵਿੱਚ ਪੰਜਾਬ ਪੁਲਿਸ ਦੀ ਮਦਦ ਕਰੋ, ਤਾਂ ਕਿ ਇਸ ਕੋਹੜ ਨੂੰ ਵੱਢ ਕੇ ਅਸੀਂ ਆਪਣੀ ਜਿਹੜੀ ਪੰਜਾਬ ਦੀ ਜਵਾਨੀ ਹੈ ਤਾਂ ਉਸ ਨੂੰ ਬਚਾ ਸਕੀਏ ਤੇ ਆਪਣੀ ਇਸ ਕੋਹੜ ਨੂੰ, ਜੋ ਕਿ ਇਸ ਸਾਡੇ ਸਮਾਜ ਦੇ ਵਿੱਚ ਇੱਕ ਕਲੰਕ ਹੈ ਤੇ ਉਸ ਦੀ ਜੜ੍ਹਾਂ ਨੂੰ ਖੋਖਲਾ ਕਰ ਰਿਹਾ, ਉਸ ਨੂੰ ਕੱਟ ਕੇ ਆਪਣੇ ਸਮਾਜ ਨੂੰ ਤੇ ਆਪਣੇ ਪੰਜਾਬ ਨੂੰ ਪੁਰਾਣੇ ਪੰਜਾਬ ਵਾਲੇ ਪਾਸੇ ਲੈ ਜਾਈਏ ਤੇ ਤਰੱਕੀਆਂ ਵਾਲੇ ਪਾਸੇ ਲੈ ਜਾਈਏ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਨਸ਼ੇ ਦੀ ਕੋਹੜ ਵੱਢਣ 'ਚ ਪੰਜਾਬ ਪੁਲਿਸ ਦੀ ਪੂਰੀ ਮਦਦ ਕੀਤੀ ਜਾਵੇ। ਤੇ
ਸਰ, ਕੁਝ ਹੋਰ ਵੀ ਮਸਲਿਆਂ ਤੇ ਜਿਹੜੀ ਗੱਲਬਾਤ ਹੋਈ, ਜਿਵੇਂ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ, ਹੋਰ ਸਾਰੀਆਂ ਗੱਲਾਂ ਸੰਬੰਧੀ ਕੀ ਤੁਹਾਡਾ?
ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਜੋ ਪੱਤਰਕਾਰ ਭਰਾਵਾਂ ਨੇ ਮੈਨੂੰ ਇਸ ਸੰਬੰਧੀ ਜਾਣੂ ਕਰਵਾਇਆ, ਉਸ ਸੰਬੰਧੀ ਅਸੀਂ ਜਲਦੀ ਹੀ ਇੱਕ ਮੁਹਿੰਮ ਤਿਆਰ ਕਰਕੇ ਜੋ ਜੋ ਇਸ ਸੰਬੰਧੀ ਰੁਕਾਵਟਾਂ ਹੈਗੀਆਂ, ਜਿਨ੍ਹਾਂ ਰਾਹੀਂ ਟ੍ਰੈਫਿਕ ਦੇ ਵਿੱਚ ਕਾਫੀ ਵਿਘਨ ਪੈ ਰਿਹਾ, ਉਹਨਾਂ ਨੂੰ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ ਤੇ ਜੋ ਜੋ ਇਸ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰੇਗੀ, ਉਹਨਾਂ ਦੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਸਰ, ਸਾਈਬਰ ਕ੍ਰਾਈਮ ਨੂੰ ਲੈ ਕੇ ਕੁਝ ਟੀਨ ਏਜ ਦੇ ਜਿਹੜੇ ਬੱਚੇ ਨੇ, ਅਣਭੋਲੇ, ਉਹਦੇ ਵਿੱਚ ਫਸ ਰਹੇ ਨੇ, ਉਸ ਸੰਬੰਧੀ ਵੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਰ ਰਹੇ ਹੋ?
ਸਾਈਬਰ ਕ੍ਰਾਈਮ ਦੇ ਵਿੱਚ ਜੋ ਵੀ ਮੋਬਾਈਲ ਗੇਮਿੰਗ ਨੂੰ ਲੈ ਕੇ ਕੁਝ ਟੀਨੇਜਰਸ ਨੂੰ ਕੋਈ ਪ੍ਰੋਬਲਮਸ ਆ ਰਹੀਆਂ ਜਾਂ ਜੋ ਵੀ ਉਹਨਾਂ ਦੇ ਗੇਮਿੰਗ ਦੇ ਵਿੱਚ ਕਿਸੇ ਤਰ੍ਹਾਂ ਦਾ ਕ੍ਰਾਈਮ ਸਾਹਮਣੇ ਆ ਰਿਹਾ, ਉਸ ਸੰਬੰਧੀ ਅਸੀਂ ਸਕੂਲਾਂ ਦੇ ਵਿੱਚ ਆ ਕੇ ਸੈਮੀਨਾਰ ਸ਼ੁਰੂ ਕਰਾਂਗੇ ਤੇ ਜਲਦੀ ਹੀ ਇਸ ਸੰਬੰਧੀ ਤੁਹਾਨੂੰ ਭਰਾਵਾਂ ਨੂੰ ਵੀ ਅਸੀਂ ਇਨਵਾਈਟ ਕਰਕੇ ਉਸ ਸੈਮੀਨਾਰ ਦੇ ਵਿੱਚ ਰੂਬਰੂ ਹੋ ਕੇ ਸਮਾਜ ਨੂੰ ਜਾਣੂ ਕਰਾਵਾਂਗੇ।
Thank you sir.